ਸਕੂਲ ਤਾਂ ਚੱਕ ਲਈ। A S higher secondary school Khanna trust and management society ਦੀਆਂ ਇੱਕ ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਯਾਨੀ ਕਿ ਕੱਲ ਚੁਣਾਵ ਹੈ। ਤੇ ਅਸੀਂ ਅੱਜ ਸਾਡੀ ਪੱਤਰਕਾਰਾਂ ਦੀ ਟੀਮ ਏਐਸ ਹਾਈ ਸਕੂਲ ਦੇ ਵਿੱਚ ਪਹੁੰਚੀ ਹੋਈ ਹੈ, ਜਿੱਥੇ ਕੱਲ ਵੋਟਾਂ ਪੈਣੀਆਂ ਨੇ ਔਰ ਤਿਆਰੀਆਂ ਦੇਖ ਰਹੇ ਹਾਂ ਕਿ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਟੈਂਟ ਲੱਗ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਕਿ ਟੈਂਟ, ਦੋਨੇ ਪਾਸੇ ਟੈਂਟ ਲੱਗੇ ਹੋਏ ਨੇ, ਕੁਰਸੀਆਂ ਉਤਰ ਰਹੀਆਂ ਨੇ ਤੇ ਤਿਆਰੀਆਂ ਚੱਲ ਰਹੀਆਂ ਨੇ। ਮੈਨੇਜਮੈਂਟ ਦੇ ਅੱਜ ਜਿਨ੍ਹਾਂ ਦੇ ਕਾਰਡ ਨਹੀਂ ਬਣੇ ਹੋਏ, ਉਹ ਕਾਰਡ ਵੀ ਬਣ ਰਹੇ ਨੇ। ਉਸ ਤੋਂ ਇਲਾਵਾ ਪ੍ਰੈਸ ਦੀ ਜਿਹੜੀ ਹੈ, ਉਹ ਵੀ ਕਾਰਡ ਉਰੇ ਬਣਾਏ ਜਾ ਰਹੇ ਨੇ। ਬਿਲਕੁਲ ਬੈਕ ਸਾਈਡ ਦੇ ਉੱਪਰ ਜਿਹੜਾ ਹੈ ਦਿਆਨੰਦ ਹਾਲ, ਜਿਸ ਦੇ ਵਿੱਚ ਵੋਟਾਂ ਪੈਣੀਆਂ ਨੇ, ਵੋਟਾਂ ਦੀ ਗਿਣਤੀ ਵੀ ਉਰੇ ਹੋਣੀ ਹੈ। ਔਰ ਜਿਹੜਾ ਹੈ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇੱਥੇ ਦੇਖ ਰਹੇ ਹੋ ਕਿ ਐਸਐਚਓ ਸਿਟੀ ਉਰੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਵੀ ਸਕੂਲ ਦਾ ਜਾਇਜ਼ਾ ਲਿੱਤਾ ਜਾ ਰਿਹਾ ਹੈ। ਸੋ ਪੂਰਾ ਪ੍ਰਸ਼ਾਸਨ ਜਿਹੜਾ ਹੈ, ਇੱਕ ਪਾਸੇ ਜਿਹੜੀ ਹੈ ਐਸਐਚਓ ਸਾਹਿਬ ਪੂਰੇ ਏਐਸ ਹਾਈ ਸਕੂਲ ਖੰਨਾ ਟਰਸਟ ਦੇ ਵਿੱਚ ਪਹੁੰਚੀ ਹੋਈ ਹੈ ਟੀਮ। ਇਸ ਤੋਂ ਇਲਾਵਾ ਇਲੈਕਸ਼ਨ ਜੋ ਇੰਚਾਰਜ ਨੇ, ਇੱਧਰ ਦਿਖਾ ਦੇ ਗੱਡੀ ਦੇ ਇਲੈਕਸ਼ਨ ਇੰਚਾਰਜ ਜਾਂ ਐਸਐਚਓ ਸਿਟੀ ਖੰਨਾ ਵੱਲੋਂ ਜਿਹੜਾ ਹੈ ਸਕੂਲ ਮੈਨੇਜਮੈਂਟ ਦੇ ਵਿੱਚ ਉਰੇ ਜੋ ਕੱਲ ਚੁਣਾਵ ਹੋ ਰਹੇ ਨੇ, ਉਹਨਾਂ ਨੂੰ ਲੈ ਕੇ ਨਿਰੀਖਣ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਸਾਹਮਣੇ ਏਐਸ ਹਾਈ ਸਕੂਲ ਖੰਨਾ ਦਿਆਨੰਦ ਹਾਲ ਹੈ। ਬਹੁਤ ਪੁਰਾਣਾ ਜਿਹੜਾ ਇਹ ਸਕੂਲ ਹੈ, ਜਿਹਦੇ ਵਿੱਚ ਕੱਲ ਇੱਕ ਤਰੀਕ ਨੂੰ ਉਰੇ ਵੋਟਾਂ ਪੈਣੀਆਂ ਨੇ, ਉਹਦੇ ਸੰਬੰਧ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ। ਟੈਂਟ ਲਾਏ ਜਾ ਚੁੱਕੇ ਨੇ। ਸੋ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਨੇ ਔਰ ਮੈਂ ਤੁਹਾਨੂੰ ਅੰਦਰ ਝਾਤ ਮਰਾਨਾ, ਜਿੱਥੇ ਕੱਲ ਵੋਟਾਂ ਪੈਣੀਆਂ ਨੇ। ਉਸ ਤੋਂ ਬਾਅਦ ਗਿਣਤੀ ਜਿਹੜੀ ਹੈ, ਉਹ ਵੀ ਇਸ ਦਿਆਨੰਦ ਹਾਲ ਦੇ ਵਿੱਚ ਹੀ ਕੀਤੀ ਜਾਵੇਗੀ। ਅਲੱਗ-ਅਲੱਗ ਕਮਰਿਆਂ ਦੇ ਵਿੱਚ ਵੋਟਾਂ ਦਾ ਜਿਹੜਾ ਹੈ ਇੰਤਜ਼ਾਮ ਕੀਤਾ ਗਿਆ ਹੈ। ਸੋ ਤੁਸੀਂ ਦੇਖ ਰਹੇ ਹੋ, ਕੱਲ ਜਿੱਥੇ ਵੋਟਾਂ ਪੈਣੀਆਂ ਤੇ ਉਸ ਤੋਂ ਬਾਅਦ ਵੋਟਾਂ ਦੀ ਗਿਣਤੀ ਵੀ ਦਿਆਨੰਦ ਹਾਲ ਦੇ ਵਿੱਚ ਹੋਣੀ ਹੈ ਔਰ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਨੇ। ਕੁਰਸੀਆਂ, ਟੇਬਲ ਸਜ ਚੁੱਕੇ ਨੇ। ਕੱਲ ਇਸ ਟਾਈਮ ਪੂਰੀ ਰੌਣਕ ਹੋਵੇਗੀ ਔਰ ਤੁਸੀਂ ਦੇਖ ਰਹੇ ਹੋ ਕਿ ਤਿਆਰੀ ਬਿਲਕੁਲ ਮੁਕੰਮਲ ਹੋ ਚੁੱਕੀ ਹੈ। ਕੋਸ਼ਿਸ਼ ਕਰਾਂਗੇ ਜੋ ਉਰੇ ਇਲੈਕਸ਼ਨ ਇੰਚਾਰਜ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ। ਵੈਸੇ ਹਜੇ ਆਏ ਨਹੀਂ ਹੈ, ਲੇਕਿਨ ਫਿਰ ਵੀ ਕੱਲ ਉਡੀਕਾਂਗੇ ਵੋਟਰਾਂ ਨੂੰ। ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ ਔਰ ਕੋਸ਼ਿਸ਼ ਕਰਿਓ ਕਿ ਤੁਹਾਡੇ ਕੋਲ ਵੀਹ ਵੋਟਾਂ ਨੇ, ਵੀਹ ਦੀਆਂ ਵੀਹ ਵੋਟਾਂ ਵਧੀਆ ਕੈਂਡੀਡੇਟ ਨੂੰ ਲੈ ਕੇ ਆਓ, ਤਾਂ ਜੋ ਸਕੂਲ ਕਾਲਜਾਂ ਦੀ ਨੁਹਾਰ ਬਦਲ ਸਕੇ।
ਸਰ, ਇੱਕ ਜਿਹੜੇ ਕੱਲ ਇੱਕ ਤਰੀਕ ਨੂੰ ਚੁਣਾਵ ਹੋਣ ਜਾ ਰਹੇ ਨੇ, ਉਹਦੀਆਂ ਤਿਆਰੀਆਂ ਕਿੰਨੀਆਂ ਕੁ ਮੁਕੰਮਲ ਹੋ ਚੁੱਕੀਆਂ ਨੇ, ਕਿਉਂਕਿ ਕੱਲ ਇੱਕ ਦਿਨ ਰਹਿ ਗਿਆ ਟੋਟਲ?
ਜੀ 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 ਤਿਆਰੀਆਂ ਸਾਡੇ ਵੱਲੋਂ ਪੂਰੀਆਂ ਮੁਕੰਮਲ ਹੈ। ਅੱਜ ਆਪਾਂ ਫਾਈਨਲ ਟੱਚ ਦੇ ਰਹੇ ਹਾਂ, ਕਿਉਂਕਿ ਇਹ ਲੋਕਤੰਤਰ ਦਾ ਪਰਵ ਹੈ ਅਤੇ ਖੰਨਾ ਸ਼ਹਿਰ ਦਾ ਗਰਵ ਹੈ। ਆਪਾਂ ਬੜੀ ਕੋਸ਼ਿਸ਼ ਕੀਤੀ ਹੋਈ ਹੈ ਕਿ ਸਾਡੀ ਮਦਰ ਇੰਸਟੀਟਿਊਸ਼ਨ ਹੈ ਇਹ ਅਤੇ ਇੱਥੇ ਇੱਕ ਪੋਜ਼ੀਟਿਵ ਵਾਈਬਸ ਰਹਿਣ, ਜੋ ਚੁਣਾਵ 'ਚ ਅਕਸਰ ਦੇਖਿਆ ਜਾਂਦਾ, ਕਈ ਵਾਰ ਨੈਗੇਟਿਵਿਟੀ ਹੋ ਜਾਂਦੀ ਹੈ, ਉਹ ਨਾ ਹੋਵੇ। ਪੋਜ਼ੀਟਿਵ ਐਟਮੋਸਫੇਅਰ ਕ੍ਰੀਏਟ ਕਰਨ ਲਈ ਆਪਾਂ ਭਵਨਾਂ ਨੂੰ ਥੋੜ੍ਹਾ ਜਗਮਗਾਇਆ ਵੀ ਹੋਇਆ ਔਰ ਟੈਂਟ ਲਗਾ ਕੇ ਵੀ ਇਹਨਾਂ ਨੂੰ ਡੈਕੋਰੇਟ ਕੀਤਾ ਜਾ ਰਿਹਾ, ਤਾਂ ਕਿ ਆਪਣੀ ਮਾਂ ਇੰਸਟੀਟਿਊਸ਼ਨ ਕੋਲ ਇਹਨਾਂ ਦੇ ਬੱਚੇ ਸ਼ਹਿਰ 'ਚ ਪੜ੍ਹੇ ਹੋਏ ਅੱਗੇ ਪਿੱਛੇ ਉਹ ਸਾਰੇ ਇਕੱਠੇ ਹੋ ਰਹੇ ਆ ਅਤੇ ਆਪਾਂ ਇਹੀ ਚਾਹੁੰਦੇ ਹਾਂ ਕਿ ਸਾਰੇ ਬੰਦੇ ਆਪਣ ਵਿਨਮਰਤਾ ਪੂਰਵਕ ਆਉਣ, ਆਪਣੀ ਵੋਟ ਕਾਸਟ ਕਰਨ ਅਤੇ ਕਾਸਟ ਕਰਕੇ ਫਿਰ ਇਸ ਤਰ੍ਹਾਂ ਹੀ ਖੁਸ਼ੀ ਖੁਸ਼ੀ ਵਾਪਸ ਜਾਣ, ਕਿਸੇ ਤਰੀਕੇ ਦੀ ਕੋਈ ਇਲਵਿਲ ਨਾ ਹੋਵੇ। ਇਹੀ ਆਪਾਂ ਐਕਸਪੈਕਟ ਕਰਦੇ ਹਾਂ ਆਪਣੇ ਵੋਟਰ ਤੋਂ। ਜਿਸ ਤਰ੍ਹਾਂ ਸਾਡੀ ਨੀਅਤ ਹੈ ਕਿ ਉਹਨਾਂ ਨੂੰ ਆਪਾਂ welcome ਕਰਦੇ ਹਾਂ, ਉਸੇ ਤਰੀਕੇ ਨਾਲ ਉਹ ਕਰਕੇ ਕਰਨਗੇ। ਇਹ ਐਕਸਪੈਕਟੇਸ਼ਨ ਹੈ ਸਾਡੀ ਅਤੇ ਅਪੀਲ ਵੀ ਹੈ।
ਸਰ, ਵੋਟ ਪਾਉਣ ਤੋਂ ਕਿੰਨੇ ਦਿਨ ਬਾਅਦ ਜਿਹੜਾ ਹੈ ਇਹਦੀ ਕਾਊਂਟਿੰਗ ਰਿਜ਼ਲਟ ਆਉਂਦਾ?
ਕਾਊਂਟਿੰਗ ਸਰ ਇਹਦੀ ਅਗਲੇ ਦਿਨ ਹੀ ਹੈ। ਤਰਤਾਲੀ ਉਮੀਦਵਾਰ ਚੋਣ ਮੈਦਾਨ 'ਚ ਉਤਰੇ ਹੋਏ ਸਰ, ਅਤੇ ਸਾਡੇ ਲਈ ਤਾਂ ਇਹ ਉਮੀਦਵਾਰ ਨਹੀਂ ਹੈ, ਹਮਾਇਤੀ ਹੈ, ਜਿਹੜੇ ਸਤਵੰਜਾ ਸੌ ਤਰੇਂਹਠ ਵੋਟਰਾਂ ਦੇ ਵਿੱਚੋਂ ਅੱਗੇ ਆਏ ਹੈ ਸੰਸਥਾਵਾਂ ਦੀ ਸੇਵਾ ਕਰਨ। ਅਤੇ ਜੋ ਵੀ ਦੋ ਤਰੀਕ ਨੂੰ ਕਾਊਂਟਿੰਗ ਦੀ ਆਊਟਕਮ ਆਏਗੀ, ਸਾਡੇ ਲਈ ਉਹ ਜਿੱਤ ਜਾਂ ਹਾਰ ਨਹੀਂ ਹੈ। ਸਿਰਫ ਇੰਨਾ ਹੈ ਕਿ ਵੀਹ ਬੰਦੇ ਸਿਸਟਮ 'ਚ ਅੰਦਰ ਰਹਿ ਕੇ ਸੇਵਾ ਦੇਣਗੇ ਆਪਣੀ ਸੰਸਥਾਵਾਂ ਨੂੰ ਅਤੇ ਤੇਈ ਬੰਦੇ ਬਾਹਰ ਰਹਿ ਕੇ ਆਪਣਾ ਭਰਪੂਰ ਯੋਗਦਾਨ ਦੇਣਗੇ ਸੰਸਥਾਵਾਂ ਦੇ ਉਤਥਾਨ ਲਈ।
ਸਰ, ਵੋਟਰ ਪਾਉਣ ਦਾ ਕੀ ਅਧਿਕਾਰ ਕੀ ਹੈ, ਕਿਵੇਂ ਵੋਟ ਪੈਂਦੀ ਹੈ, ਜਾਂ ਕਿਸੇ ਕੋਲ ਕੋਈ ਆਇਡੈਂਟੀ ਕਾਰਡ ਜੇ ਨਹੀਂ ਹੈ, ਉਹ ਕੀ ਆਇਡੈਂਟੀ ਕਾਰਡ?
ਨਹੀਂ, ਇਹ ਸਟ੍ਰਿਕਟਲੀ ਹੈ ਜੀ, ਕਿਉਂਕਿ ਪੁਲਿਸ ਨਾਲ ਸਾਰਾ ਆਪਾਂ ਟਾਈ ਅਪ ਕੀਤਾ ਹੋਇਆ। ਇੱਕ ਤਾਂ ਕੈਂਪਸ ਜਿਹੜਾ ਆਪਣੇ ਦੋ ਕੈਂਪਸ ਤੋਂ ਐਂਟਰੀ ਹੈ, ਇੱਕ ਮਦਨ ਗੋਪਾਲ ਚੋਪੜਾ ਤੋਂ ਸਕੂਲ ਤੋਂ ਅਤੇ ਇੱਕ ਆਪਣੇ ਸੀਨੀਅਰ ਸੈਕੰਡਰੀ ਸਕੂਲ ਤੋਂ, ਇੱਥੇ ਪੁਲਿਸ ਕਰਮਚਾਰੀ ਹੋਣਗੇ। ਬਿਨਾਂ I card ਤੋਂ ਕੋਈ ਵੀ ਬੰਦਾ ਅਲਾਊਡ ਨਹੀਂ ਆ ਅੰਦਰ ਆਉਣਾ।
ਕਿਸੇ ਦੇ ਜੇ ਕਾਰਡ ਖੋਏ ਹੋਏ ਨੇ, ਕੀ ਉਹ ਕਾਰਡ?
ਜਿਨ੍ਹਾਂ ਦੇ ਕਾਰਡ ਖੋਏ ਹੋਏ ਨੇ, ਆਪਾਂ ਦੋਨੋਂ ਸਕੂਲਾਂ ਦੇ ਵਿੱਚ ਆਪਾਂ ਇੱਕ ਸਪੈਸ਼ਲ ਬੂਥ ਲਾਏ ਨੇ। ਉਹ ਆਪਾਂ ਉਹਨਾਂ ਦਾ ਜਿਹੜਾ ਆਇਡੈਂਟੀ ਕਾਰਡ ਸਾਡੇ ਕੋਲ ਹੈ, ਉਹਦੀ ਫੋਟੋ ਕਾਪੀ ਕਰਕੇ ਉਹਨੂੰ ਸਾਡੇ ਕੋਲ ਪ੍ਰਿੰਸੀਪਲ ਸਨ ਅਟੈਸਟ ਕਰਕੇ ਦੇ ਦਿੰਦੇ ਆ ਅਤੇ ਉਹਨੂੰ ਦਿਖਾ ਕੇ ਵੀ ਵੋਟ ਪਾਈ ਜਾ ਸਕਦੀ।